ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਮਾਨ ਸੰਤ ਬਾਬਾ ਮੋਹਨਦਾਸ ਜੀ, ਉਹਨਾਂ ਤੋਂ ਭਰੋਸਾ ਏ ਸ਼੍ਰੀ ਮਾਨ ਸੰਤ ਬਾਬਾ ਜਰਨੈਲ ਦਾਸ ਜੀ, ਉਹਨਾਂ ਤੋਂ ਭਰੋਸਾ ਹੈ ਸ਼੍ਰੀ ਮਾਨ ਸੰਤ ਬਾਬਾ ਬਲਵੀਰ ਦਾਸ ਜੀ ਤੇ ਬਾਬਾ ਫਰੀਦ ਦਾਸ ਜੀ। ਤੇ ਮਹਾਂਪੁਰਸ਼ਾਂ ਦੀ ਅਪਾਰ ਕਿਰਪਾ ਸਦਕੇ ਅੱਜ ਸੇਵਾਦਾਰ ਸਵੇਰ ਤੋਂ ਲੈ ਕੇ ਪਿੰਡ ਤਲਵੰਡੀ ਬਘੇਰੀਆਂ ਤੋਂ ਗਊਸ਼ਾਲਾ ਚ ਗਾਵਾਂ ਵਾਸਤੇ ਪੈਂਦੇ ਮੀਂਹ ਦੇ ਵਿੱਚ ਪੱਠੇ ਵੱਢਣ ਦੀ ਸੇਵਾ ਕਰੀ ਜਾਂਦੇ ਸੇਵਾਦਾਰ। ਇਹ ਪੱਠਿਆਂ ਦੀ ਸੇਵਾ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਂਪੁਰਸ਼ਾਂ ਦੇ ਪੁਰਾਣੇ ਸੇਵਾਦਾਰ ਬਾਈ ਮੰਗਤ ਸਿੰਘ ਦੇ ਪਰਿਵਾਰ ਵੱਲੋਂ ਕੀਤੀ ਗਈ ਹੈ। ਜਿਸ ਵੀ ਭਾਵਨਾਵਾਂ ਨਾਲ ਬਾਈ ਹੁਣਾਂ ਨੇ ਗਊਆਂ ਨੂੰ ਪੱਠੇ ਦਾਨ ਕੀਤੇ ਹੈ, ਪ੍ਰਮਾਤਮਾ ਉਹਨਾਂ ਦੀਆਂ ਭਾਵਨਾਵਾਂ ਪੂਰੀਆਂ ਕਰੇ, ਅੱਗੇ ਤੋਂ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦਾ ਬਲ ਉਦਮ ਬਖਸ਼ੇ। ਤੇ ਨਾਲ ਹੀ ਧੰਨਵਾਦ ਕਰਦੇ ਆ ਸਾਰੇ ਸੇਵਾਦਾਰਾਂ ਦਾ ਜੋ ਨਿੱਤਾ ਪ੍ਰਤੀ ਆਪਦੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਪੈਂਦੇ ਮੀਂਹ ਦੇ ਵਿੱਚ ਪੱਠੇ ਵੱਢਣ ਦੀ ਸੇਵਾ ਕਰਕੇ ਹਟੇ ਆ। ਪ੍ਰਮਾਤਮਾ ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ, ਅੱਗੇ ਤੋਂ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦਾ ਬਲ ਉਦਮ ਬਖਸ਼ੇ। ਇਹ ਸੇਵਾ ਸਾਡੇ ਬਹੁਤ ਹੀ ਸਤਿਕਾਰਯੋਗ ਗਊ ਗਰੀਬ ਦੇ ਹਾਮੀ ਬ੍ਰਹਮਲੀਨ ਸੱਚਖੰਡ ਵਾਸੀ ਸ੍ਰੀ ਮਾਨ ਸੰਤ ਬਾਬਾ ਜਰਨੈਲ ਦਾਸ ਜੀ, ਜਿਨ੍ਹਾਂ ਨੇ ਸਾਰਾ ਜੀਵਨ ਗਊ ਗਰੀਬ ਦੇ ਲੇਖੇ ਲਾਇਆ ਹੈ, ਉਹਨਾਂ ਦੇ ਆਸ਼ੀਰਵਾਦ ਨਾਲ ਚੱਲ ਰਹੀ ਹੈ। ਮਹਾਂਪੁਰਸ਼ਾਂ ਅੱਗੇ, ਗਊਆਂ ਅੱਗੇ, ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਇਸੇ ਤਰ੍ਹਾਂ ਸੇਵਾਦਾਰਾਂ ਤੇ ਮਿਹਰ ਭਰਿਆ ਹੱਥ ਰੱਖੋ, ਮਹਾਂਪੁਰਸ਼ਾਂ ਤੇ ਮਿਹਰ ਭਰਿਆ ਹੱਥ ਰੱਖੋ, ਜੋ ਸੇਵਾਦਾਰ ਵੱਧ ਤੋਂ ਵੱਧ ਗਊਆਂ ਦੀ ਸੇਵਾ ਕਰ ਸਕਣ ਤੇ ਮਹਾਂਪੁਰਸ਼ ਕਰਾ ਸਕਣ। ਵਾਹਿਗੁਰੂ ਜੀ ਕਾ ਖਾਲਸਾ।